ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤਈ ਜਾਂਦੀ ਜੀ ਅੱਜ ਆਪਾਂ ਗੱਲ ਕਰਾਂਗੇ ਜੀ ਬੇੜਾ ਬੱਤਨ ਵਾਲੀ ਕੁੰਡੀ ਬਾਰੇ ਇਹਨੂੰ ਕਈ ਲੱਕਾਂ ਵਿੱਚ ਚਾਬੀ ਵੀ ਕਹਿੰਦੇ ਨੇ ਪੰਜਾਬ 'ਚ ਜਦੋਂ ਖੇਤੀਬਾੜੀ ਦਾ ਧੰਦੇ ਦਾ ਮਸ਼ੀਨੀਕਰਨ ਨਹੀਂ ਹੋਇਆ ਸੀ ਉਸ ਸਮੇਂ ਖੇਤੀ ਦੇ ਸਾਰੇ ਦਾ ਸਾਰਾ ਧੰਦਾ ਹੱਥਾਂ ਨਾਲ ਅਤੇ ਵੱਧਦਾ ਉਹ ਕੀਤਾ ਜਾਂਦਾ ਸੀ। ਖੇਤੀ ਦਾ ਕੰਮ ਲਗਭਗ ਸਾਰਾ ਸਾਲ ਚੱਲਦਾ ਰਹਿੰਦਾ ਸੀ। ਹਾੜੀ ਦੇ ਸੀਜ਼ਨ ਵਿੱਚ ਜਦੋਂ ਕਣਕ ਵੱਢੀ ਕਣਕ ਵੱਢੀ ਜਾਂਦੀ ਦੀ ਤਾਂ ਵੱਢੀ ਕਣਕ ਵੀ ਭਰੀਆ ਬਣੇ ਜਾਂਦੇ ਸੀ। ਭਰੀਆ ਬੰਨਣ ਲਈ ਰੱਸੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਜਿਨ੍ਹਾਂ ਨੂੰ ਬੇੜਾ ਕਹਿੰਦੇ ਨੇ। ਇਹ ਰਸੀਆਂ ਇਹ ਬੇੜਾ ਦਿਬਤਾਂ ਤੋਂ ਬਣਦੀਆਂ ਸਨ ਦਿਬਤ ਦੇ ਬੂਟਿਆਂ ਨੂੰ ਕੱਟਣ ਉਪਰੰਤ ਭਰੀਆਂ ਬਣਾ ਕੇ ਪਿੰਡ ਦੇ ਟੋਬੇ ਜਾਂ ਸੱਪੜ ਵਿੱਚ ਦੋ ਹਫ਼ਤਿਆਂ ਲਈ ਦਬੋ ਦਿੱਤਾ ਜਾਂਦਾ ਸੀ ਇਸ ਪ੍ਰਕਾਰ ਇਸ ਦੇ ਰੇਸ਼ੇ ਜਿਹੜੇ ਹੁੰਦੇ ਦੀ ਪੋਲੇ ਹੋ ਕੇ ਛੱਲਣ ਯੋਗ ਹੋ ਜਾਂਦੇ ਸਨ ਜ਼ਮੀਂਦਾਰ ਆਪਣੇ ਵਿਲੇ ਸਮਿਆਂ ਵਿੱਚ ਰੇਸੇਦਾਰ ਬੂਟਿਆਂ ਵਿੱਚੋਂ ਰੇਸ਼ਾ ਸਿਲ ਕੇ ਅਲੱਗ ਕਰ ਲੈਂਦੇ ਸਨ ਫਿਰ ਉਸ ਰੇਸ਼ੇ ਨੂੰ ਰਸੀਆਂ ਬੱਟਣ ਵਾਲੀ ਕੁੰਡੀ ਨਾਲ ਦੂਰਾ ਕੀਤਾ ਜਾਂਦਾ ਸੀ ਦੂਰਾ ਤੀਰਾ ਜਾਂ ਚੌਰਾ ਕੀਤਾ ਜਾਂਦਾ ਸੀ ਇੱਕ ਜਣਾ ਰਸੀਆਂ ਬੱਟਣ ਵਾਲੀ ਕੁੰਡੀ ਨੂੰ ਹੱਥੀਂ ਫੜ ਕੇ ਘੁਮਾਈ ਜਾਂਦਾ ਇਸ ਤਰ੍ਹਾਂ ਹੈ ਬੜਾ ਜਾਂਦਾ ਦੂਜਾ ਜਣਾ ਰੇਸਿਆਂ ਨੂੰ ਰੇਸਿਆਂ ਦਾ ਜੋੜੀ ਜਾਂਦਾ ਇਸ ਤਰ੍ਹਾਂ ਇੱਕ ਪੱਟੀ ਸਾਰੀ ਰਸਤੀ ਬਣਾ ਲਈ ਜਾਂਦੀ ਫਿਰ ਵੱਡੀ ਰਸਤੀ ਨੂੰ ਕੱਟ ਕੇ ਛੋਟੀਆਂ ਛੋਟੀਆਂ ਰਸਤੀਆਂ ਬਣਾ ਲਈਆਂ ਜਾਂਦੀਆਂ ਤੇ ਫਿਰ ਉਹਨਾਂ ਛੋਟੀਆਂ ਰਸਤੀਆਂ ਨਾਲ ਭੜੀਆਂ ਬਣ ਲਈਆਂ ਜਾਂਦੀਆਂ ਰਾਸੀਆਂ ਮਟਣੀ ਗੁੰਡੀ ਤਾਰ ਅਤੇ ਦੋ ਬਾਸ ਜਾਂ ਲੱਕੜ ਦੇ ਟੁਕੜਿਆਂ ਦੀ ਪਲਾਈ ਜਾਂਦੀ ਸੀ ਜਿਸ ਤਰ੍ਹਾਂ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ ਦੇਖਣ ਨੂੰ ਇਹ ਸੰਦ ਬਹੁਤ ਛੋਟਾ ਲੱਗਦਾ ਹੈ ਪਰ ਕੰਮ ਇਹ ਬਹੁਤ ਵੱਡਾ ਕਰਦੀ ਸੀ ਤਕਨੀਕ ਦੇ ਹਦਾਰ ਵਿੱਚ ਨਾ ਪਹਿਲਾਂ ਵਰਗੀਆਂ ਚੀਜ਼ਾਂ ਰਹੀਆਂ ਨੇ ਤੇ ਨਾ ਹੀ ਚੀਜ਼ਾਂ ਦੇ ਵਰਤ ਪਰਨ ਨੂੰ ਕਰਨੇ ਬਾਰੇ ਸ਼ੈਨ ਦੇ ਦੌਰ ਵਿੱਚ ਹੱਥੀ ਕੰਮ ਕਰਨਾ ਘਟ ਗਿਆ ਹੈ ਜਿਸ ਕਰਕੇ ਹੱਥ ਨਾਲ ਚਲਣ ਵਾਲੀਆਂ ਚੀਜ਼ਾਂ ਅਲੋਪ ਹੋ ਰਹੀਆਂ ਹਨ ਹੋਰਨਾਂ ਚੀਜ਼ਾਂ ਬਾਗ ਇਹ ਰਸੀਆਂ ਬੱਟਣ ਵਾਲੀ ਕੁੰਡੀ ਇਹਨੂੰ ਚਾਬੀ ਵੀ ਕਹਿੰਦੇ ਹਨ ਹੁਣ ਅਲੋਪ ਹੋ ਗਈ ਆ ਸੋ ਜਿਹੜੀ ਆ ਇਹ ਚਾਬੀ ਹੁੰਦੀ ਦੀ ਇਹਨੂੰ ਕੁੰਡੀ ਕਹਿੰਦੇ ਨੇ ਕੁੰਡੀ ਇਸ ਕਰਕੇ ਕਹਿੰਦੇ ਨੇ ਕਿਉਂ ਇਹ ਕਿਉਂ ਕਿਉਂਕਿ ਇਹ ਮੂਰੇ ਤੋਂ ਇਹ ਮੋੜੀ ਹੁੰਦੀ ਹੈ ਕੁੰਡੀ ਬਾਗ ਇਸ ਕਰਕੇ ਇਹਨੂੰ ਕੁੰਡੀ ਕਹਿੰਦੇ ਨੇ ਕਈ ਲੱਖਾਂ ਜੀ ਚਾਬੀ ਵੀ ਕਹਿੰਦੇ ਨੇ ਰਾਏ ਬੇੜੇ ਵਿੱਚ ਕਿਸਾਨਾਂ ਦਾ ਹੈ ਇੱਕ ਜ਼ਰੂਰੀ ਸੰਧ ਹੁੰਦਾ ਥੀ ਬਹੁਤ ਜਿਆਦਾ ਵਰਤੋਂ ਕੀਤੀ ਜਾਂਦੀ ਸੀ ਸਾਡੀ ਰੈਸੀਨ ਤੋਂ ਪਹਿਲਾਂ ਸੋ ਜਿਹੜੀ ਇਹ ਕੁੰਡੀ ਹੁੰਦੀ ਸੀ ਇਹਨੂੰ ਪਿੰਡ ਦੇ ਤਰਖਾਨ ਜਿਹੜਾ ਤਰਖਾਨ ਮਿਸਤਰੀ ਹੁੰਦਾ ਸੀ ਇਹੋ ਬਣਾਉਂਦੇ ਹੁੰਦੇ ਸੀ ਸਿਹ ਦੇ ਵਰਤੋਂ ਕਿਸਾਨ ਬੀਜ ਕਰਦੇ ਹੁੰਦੇ ਸੀ ਪ੍ਰਾਤਨਾ ਵੱਡੇ ਵੱਡੇ ਸੰਤਾਂ ਦੇ ਘਰਾਂ ਜੋ ਕੀ ਲੱਭਣੇ ਨੇ ਇਹ ਛੋਟੇ ਛੋਟੇ ਸੰਤ ਵੀ ਉਹਨਾਂ ਘਰਾਂ ਚੋਂ ਲੋਪ ਹੁੰਦੇ ਜਾ ਰਹੇ ਨੇ ਸੋ ਬਿਯਰਗਾਂ ਦੀ ਇਹ ਨਿਸ਼ਾਨੀ ਮੈਂ ਆਪਣੇ ਭਾਈ ਅਨੰਦ ਸਿੰਘ ਬੜੈਜ ਬਰਾਸਤੀ ਮਿਊਜ਼ੀਅਮ ਵਿੱਚ ਸੌਂ ਕੇ ਰੱਖੀ ਹੋਈ ਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕਾਂ ਤੇ ਉਹਨਾਂ ਨੂੰ ਮੇਰਾ ਬਾਰੇ ਜਾਣਕਾਰੀ ਦੇ ਸਕਦਾ ਆਏ ਬੇੜਿਆ ਵਿੱਚ ਜਿਹੜੇ ਬੱਚੇ ਹੁੰਦੇ ਦੀ ਉਹ ਇਹਨਾਂ ਨੂੰ ਕਮਾਈ ਜਾਂਦੇ ਦੀ ਤੇ ਸਿਆਣਾ ਬੰਦਾ ਇੱਥੇ ਕੁੰਡੀ ਦੀ ਜਗ੍ਹਾ ਤੇ ਜੇ ਦੱਬਦੇ ਰਿਸ਼ੇ ਹੁੰਦੇ ਦੀ ਉਹਨਾਂ ਨੂੰ ਲਗਾਈ ਜਾਂਦਾ ਸੀ ਤੇ ਹੁਣ ਅੱਜ ਕੱਲ ਕੋਈ ਮੱਥੀ ਬਾਡੀ ਨਹੀਂ ਕਰਦਾ ਕੰਕਦੀ ਇਸ ਕਰਕੇ ਹੁਣ ਬੀੜਾਂ ਦੀ ਰੋੜ ਵੀ ਨਹੀਂ ਪੈਂਦੀ ਪਰਕ ਦੀ ਬਾਡੀ ਹੁਣ ਮਸ਼ੀਨਾਂ ਨਾਲ ਹੁਣ ਲੱਗੀਆਂ ਕੰਪੈਨਾਂ ਨਾਲ ਹੁਣ ਲੱਗੀਆਂ ਜਿਹਦੇ ਕਰਕੇ ਇਹ ਸੰਦ ਦੀ ਲੋੜ ਨਹੀਂ ਪੈਂਦੀ ਸੋ ਇਸ ਕਰਕੇ ਸੰਦ ਵੀ ਤੁਹਾਡਾ ਲੋਕ ਭੌਣ ਕਿਨਾਰੇ ਆ ਜਿਸ ਨੂੰ ਕੇ ਸਾਹਮਣੇ ਦੀ ਲੋੜ ਆ ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਿਆ ਹੋਵੇਗਾ ਆਉਣ ਵਾਲੇ ਵਲੌਗ ਵਿੱਚ ਹੋਰ ਕਹੇ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਦਵਾਂਗਾ ਜੋ ਪੁਰਾਣੇ ਵੇੜਿਆਂ ਵਿੱਚ ਵਰਤੀ ਜਾਂਦੀ ਸੀ ਸੋ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ ਜੀ